थोड़ा ज़ूम कर लीजिए, वो पूरा ये सेंटर से आप दिखा दीजिए।
ਤੁਸੀਂ ਦੇਖ ਰਹੇ ਆ ਕਿੰਨਾ ਸੋਹਣਾ ਵਿਊ ਆ ਮਗਰਲੇ ਪਾਸੇ। ਹੁਣ ਅਸੀਂ ਵੈਰੀਨਾਗ ਜਾ ਰਹੇ ਹਾਂ, ਜਿੱਥੋਂ ਜੇਹਲਮ ਦਰਿਆ ਸ਼ੁਰੂ ਹੁੰਦਾ ਨਾ, ਉਹ ਤੁਹਾਨੂੰ ਦਿਖਾਉਣਾ ਥੋੜ੍ਹੇ ਟਾਈਮ ਦੇ ਵਿੱਚ। ਬਹੁਤ ਸੋਹਣੀ ਜਗ੍ਹਾ ਉਹ ਦੇਖਣ ਵਾਲੀ ਆ, ਇੰਨਾ ਸਾਫ਼ ਪਾਣੀ ਆ। ਤੇ ਆਪਾਂ ਚੱਲਦੇ ਆਂ ਅੱਗੇ ਤੇ ਤੁਹਾਨੂੰ ਦਿਖਾਉਣੇ ਆ। ਕਸ਼ਮੀਰ ਦੇ ਪਿੰਡ ਆ ਜੀ, ਦੇਖੋ ਤੁਸੀਂ ਕਿੰਨਾ ਸੋਹਣਾ ਮਾਹੌਲ ਆ ਪਿੰਡਾਂ ਦੇ ਵਿੱਚ, ਹਰਿਆਲੀ ਚਾਰੇ ਪਾਸੇ, ਤਾਜ਼ਾ ਵਾਤਾਵਰਨ ਤੇ ਮੌਸਮ ਬਿਲਕੁਲ ਠੰਡਾ ਰਹਿੰਦਾ, ਗਰਮੀ ਨਹੀਂ ਬਿਲਕੁਲ ਪੈਂਦੀ ਇੱਧਰ। ਏਸੀ ਲੱਗਾ ਤਾਂ ਦਿਸਦਾ ਹੀ ਨਹੀਂ ਕਿਤੇ ਕਿਸੇ ਦੇ ਘਰੇ। ਏਸੀ ਬਿਲਕੁਲ ਹੀ ਨਹੀਂ ਲੱਗਾ ਕਿਉਂਕਿ ਗਰਮੀ ਨਹੀਂ ਨਾ ਪੈਂਦੀ। ਤੇ ਬਹੁਤ ਵਧੀਆ ਦੇਖੋ ਆਹ ਪਿੰਡ ਆ ਤੇ ਆਹ ਮਸਜਿਦ ਬਣੀ ਹੋਈ ਆ ਮਗਰਲੇ ਪਾਸੇ। ਰੁੱਖ ਬਹੁਤ ਜ਼ਿਆਦੇ ਆ, ਰੁੱਖ ਹੀ ਰੁੱਖ ਦੇਖੋਗੇ ਤੁਸੀਂ।
ਆਪਾਂ ਪਹੁੰਚ ਗਏ ਆਂ ਵੈਰੀਨਾਗ। ਆਈ ਲਵ ਵੈਰੀਨਾਗ ਦਾ ਬੋਰਡ ਲੱਗਾ ਹੋਇਆ ਸਾਹਮਣੇ। ਤੇ ਇਹ ਇੱਕ ਟੂਰਿਸਟ ਪਲੇਸ ਆ, ਲੋਕ ਇੱਥੇ ਘੁੰਮਣ ਫਿਰਨ ਵੀ ਆਉਂਦੇ ਆ। ਪਾਰਕਾਂ ਬਣੀਆਂ ਹੋਈਆਂ ਅੰਦਰ ਬਹੁਤ ਸੋਹਣੀਆਂ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਇਹ ਦੇਖੋ ਕਿਵੇਂ ਗੱਦੀ ਘਾਹ ਲਾ ਕੇ ਤੇ ਫੁੱਲ ਬੂਟੇ ਲਾ ਕੇ ਕਿੰਨੀਆਂ ਵਧੀਆ ਪਾਰਕਾਂ ਬਣੀਆਂ ਹੋਈਆਂ ਤੇ ਲੋਕ ਵਿੱਚ ਘੁੰਮ ਰਹੇ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ। ਅੰਦਰ ਨਾ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਉੱਥੋਂ ਸੋਮਾ ਫੁੱਟਦਾ। ਤੇ ਇੱਥੋਂ ਦਾ ਇੱਕ ਵੀਰ ਆਪਾਂ ਨੂੰ ਮਿਲਿਆ ਵਾ, ਉਹ ਤੋਂ ਆਪਾਂ ਜਾਣਕਾਰੀ ਵੀ ਲੈਣੀ ਇਹਦੇ ਬਾਰੇ। ਸੋ ਆਜੋ ਆਪਾਂ ਹੁਣ ਵੀਰ ਨੂੰ ਮਿਲਦੇ ਆਂ ਜਾ ਕੇ ਤੇ ਉਹ ਤੋਂ ਜਾਣਕਾਰੀ ਲੈਂਦੇ ਆਂ।
ਇੱਥੇ ਜੇਹਲਮ ਦਰਿਆ ਨਿਕਲਦਾ ਇਹ ਵੈਰੀਨਾਗ, ਉੱਥੇ ਤੁਹਾਨੂੰ ਲੈ ਕੇ ਆਏ ਆ।